मैं अपने आप को भारत का नागरिक मानता हूं या नहीं मानता हूं, इस बात से अपने आप को इंडियन मानता हूं कि नहीं मानता हूं?
नागरिक वो मैं नहीं मानता, मैं अपने आप को पंजाबी मानता हूँ।
आप इंडियन मानते हैं? मैं कॉन्स्टिट्यूशन की शपथ खा के इंडिया के पार्लियामेंट में बैठा हूं और मैं कह रहा हूं कि मैं इस कॉन्स्टिट्यूशन को मानता ही नहीं।
और वो तो ब्रिटिश इंडिया में भी था।
ये दोनों चीजें एक साथ कैसे हो सकती हैं?
महात्मा जब प्राइम मिनिस्टर बनते थे पहले, पंजाब का अलग प्राइम मिनिस्टर बनता था ब्रिटिश इंडिया में, वो सब लोग ओथ लेते थे कि हम लोग जो ब्रिटिश इंडिया है, जो एम्पायर है, ईस्ट इंडिया कंपनी है, हम इसको लॉयल रहेंगे। उसके बावजूद भी ये मूवमेंट चलती रही।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਖਬਾਰਾਂ ਚੋਂ ਪੰਥ ਅਤੇ ਪੰਜਾਬ ਦੀਆਂ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਅਤੇ ਤਬਸਰਾ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਐਤਕੀ ਖਾਸ ਵਿਚਾਰ ਦਾ ਵਿਸ਼ਾ ਹਨ ਦੋ ਖਬਰਾਂ। ਪੰਥਕ ਧਿਰਾਂ ਵਿੱਚ ਭਾਰਤੀ ਨਿਜ਼ਾਮ ਹੇਠ ਚੋਣਾਂ ਨੂੰ ਲੈ ਕੇ ਕੀਤੇ ਗਏ ਵੱਖ-ਵੱਖ ਫੈਸਲੇ। ਇੱਕ ਪਾਸੇ ਦਲ Khalsa ਨੇ ਲਿਆ ਚੋਣਾਂ ਦੇ ਬਾਈਕਾਟ ਦਾ ਫੈਸਲਾ, ਕਿਹਾ ਆਜ਼ਾਦੀ ਦੀ ਜੰਗ ਲੜ ਰਹੇ ਲੋਕਾਂ ਅਤੇ ਧਿਰਾਂ ਲਈ ਸੰਯੁਕਤ ਰਾਸ਼ਟਰ ਅਧੀਨ ਸਵੈ ਨਿਰਣੈ ਦੇ ਹੱਕ ਤੋਂ ਬਿਨਾਂ ਚੋਣਾਂ ਵਿੱਚ ਹਿੱਸਾ ਲੈਣਾ ਅਰਥਹੀਣ ਅਤੇ ਬੇਮਤਲਬ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਵੀ ਚੋਣਾਂ ਲੜਨ ਤੋਂ ਕੀਤਾ ਇਨਕਾਰ, ਪਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜਨ ਲਈ ਹੋ ਗਏ ਹਨ ਤਿਆਰ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਲੋਕ ਸਭਾ ਦੀਆਂ ਚੋਣਾਂ ਲੜਨ ਦੇ ਫੈਸਲੇ ਨੇ ਪੰਜਾਬ ਦੇ ਚੋਣ ਸਿਆਸੀ ਪਿੜ ਵਿੱਚ ਭੂਚਾਲ ਲਿਆ ਦਿੱਤਾ ਹੈ। ਪੰਥਕ ਸਫਿਆਂ ਤੋਂ ਲੈ ਕੇ ਸਿਆਸੀ ਪਿੜਾਂ ਤੱਕ, ਹਿਮਾਇਤੀਆਂ ਤੋਂ ਲੈ ਕੇ ਵਿਰੋਧੀਆਂ ਤੱਕ ਨੂੰ ਸਵਾਲਾਂ ਅਤੇ ਸ਼ਸ਼ੋਪੰਜ ਨੇ ਘੇਰ ਲਿਆ ਹੈ। ਨਜ਼ਰਾਂ ਖਡੂਰ ਸਾਹਿਬ ਦੇ ਚੋਣ ਦੰਗਲ ਤੇ ਜਾ ਟਿਕੀਆਂ ਹਨ। ਤਰ੍ਹਾਂ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਪੱਖ ਵਿੱਚ ਅਤੇ ਵਿਰੋਧ ਵਿੱਚ ਦੇਖਣ ਨੂੰ ਮਿਲ ਰਹੀਆਂ ਹਨ। ਪੁੱਛਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਲੜਨਾ ਸਹੀ ਹੈ ਜਾਂ ਗਲਤ। ਸਵਾਲ ਚੁੱਕੇ ਜਾ ਰਹੇ ਹਨ ਕਿ ਕੱਲ੍ਹ ਤੱਕ ਜੋ ਸੰਵਿਧਾਨ ਨੂੰ ਨਹੀਂ ਸੀ ਮੰਨਦਾ, ਜੋ ਸਿੱਖਾਂ ਨੂੰ ਭਾਰਤ ਦਾ ਗੁਲਾਮ ਮੰਨਦਾ ਹੈ, ਕਿਉਂ ਅੱਜ ਇਸੇ ਸੰਵਿਧਾਨ ਤਹਿਤ ਚੋਣਾਂ ਲੜਨ ਨੂੰ ਤਿਆਰ ਹੈ? ਇਹਨਾਂ ਹੀ ਸਵਾਲਾਂ ਦੀ ਰੋਸ਼ਨੀ ਵਿੱਚ ਨੈਤਿਕਤਾ ਅਤੇ ਸਿਆਸਤ ਦੀ ਕਸੌਟੀ ਤੇ ਕੀ ਸਹੀ ਹੈ ਅਤੇ ਕੀ ਗਲਤ, ਅਤੇ Sikh ਇਤਿਹਾਸ ਦੇ ਦ੍ਰਿਸ਼ਟੀਕੋਣ ਤੋਂ ਵੀ ਇਸ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਅਹਿਮ ਸਵਾਲ ਇਹ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜ ਸਕੇਗਾ ਵੀ ਜਾਂ ਨਹੀਂ, ਉਸ ਦਾ ਨੋਮੀਨੇਸ਼ਨ ਪੱਤਰ ਮਨਜ਼ੂਰ ਹੋਵੇਗਾ ਜਾਂ ਰੱਦ, ਕਿਹੜੇ ਕਾਨੂੰਨੀ ਪੇਚ ਅੜਿੱਕਾ ਬਣ ਸਕਦੇ ਹਨ ਉਸ ਦੀ ਉਮੀਦਵਾਰੀ ਦੇ ਵਿੱਚ, ਇਹ ਵੀ ਜਾਣਾਂਗੇ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਫੈਸਲੇ ਨੇ ਉਸ ਦੇ ਵਿਰੋਧੀਆਂ ਨੂੰ ਜ਼ਿਆਦਾ ਜ਼ੋਰ ਦਾ ਝਟਕਾ ਦਿੱਤਾ ਹੈ।
ਉਸ ਦੀ ਜਿੱਤ ਦਾ ਮਤਲਬ ਉਸ ਦੇ ਖਿਲਾਫ ਖੜੇ ਕੀਤੇ ਗਏ ਪ੍ਰੋਪੋਗੰਡੇ ਦਾ ਢਹਿ ਢੇਰੀ ਹੋ ਜਾਣਾ ਹੈ। ਇਸੇ ਲਈ ਅਵਲ ਤਾਂ ਉਸ ਦਾ ਨੋਮੀਨੇਸ਼ਨ ਰੱਦ ਹੋਵੇਗਾ ਜਾਂ ਫਿਰ ਉਸ ਦੀ ਜਿੱਤ ਨੂੰ ਰੋਕਣ ਲਈ ਜ਼ਮੀਨ ਆਸਮਾਨ ਇੱਕ ਕਰ ਦਿੱਤੇ ਜਾਣਗੇ। ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣਾਂ 'ਚ ਭਾਗ ਲੈਣ ਦੇ ਫੈਸਲੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਹਨ, ਉਸ ਸੰਬੰਧ ਵਿੱਚ ਦੇਖਣ ਨੂੰ ਇਹੀ ਸਾਹਮਣੇ ਆਇਆ ਹੈ ਕਿ ਵਿਰੋਧ ਉਹਨਾਂ ਵੱਲੋਂ ਜ਼ਿਆਦਾ ਹੈ ਜਿਨ੍ਹਾਂ ਦਾ ਆਪਣਾ ਨਾ ਕੋਈ ਕਿਰਦਾਰ ਹੈ, ਨਾ ਹੀ ਅਸੂਲ, ਜੋ ਖੁਦ ਮੌਕਾ ਪ੍ਰਸਤ ਹਨ, ਜੋ ਆਪਣੇ ਮਤਲਬ ਪਿੱਛੇ ਅਣਗਿਣਤ ਵਾਰ ਗੈਰਤ ਅਤੇ ਸ਼ਰਮ ਗਵਾ ਚੁੱਕੇ ਹਨ, ਪਰ ਦੂਜੇ ਦੀ ਨੁਕਤਾਚੀਨੀ ਤੋਂ ਬਾਜ਼ ਨਹੀਂ ਆਉਂਦੇ। ਹਾਲਾਂਕਿ ਜੋ ਖਬਰਾਂ ਸਾਹਮਣੇ ਆਈਆਂ ਹਨ, ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜਨ ਲਈ ਤਿਆਰ ਨਹੀਂ ਸਨ। ਉਹਨਾਂ ਨੂੰ ਉਹਨਾਂ ਦੇ ਵਕੀਲ ਸਰਦਾਰ ਰਾਜਦੇਵ ਸਿੰਘ Khalsa, ਜੋ ਕਿ ਸਾਬਕਾ ਐਮਪੀ ਵੀ ਹਨ, ਨੇ ਪ੍ਰੇਰਿਤ ਕੀਤਾ ਹੈ ਇੱਕ ਰਣਨੀਤੀ ਦੇ ਤਹਿਤ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਇਸ ਵਕਤ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ, ਪੰਜਾਬ ਸਰਕਾਰ ਨੇ ਲਗਾਤਾਰ ਦੂਜੀ ਵਾਰ ਐਨਐਸਏ ਲਗਾ ਕੇ ਉਹਨਾਂ ਨੂੰ ਅਗਲੇ ਇੱਕ ਹੋਰ ਸਾਲ ਲਈ ਸਲਾਖਾਂ ਪਿੱਛੇ ਰੱਖਣ ਦਾ ਕਾਨੂੰਨੀ ਇੰਤਜ਼ਾਮ ਕਰ ਲਿਆ ਹੈ। ਇਹ ਸਿਲਸਿਲਾ ਅੱਗੇ ਵੀ ਜਾਰੀ ਰਹਿ ਸਕਦਾ ਹੈ, ਕਿਉਂਕਿ ਭਾਰਤ ਦਾ ਕਾਨੂੰਨ ਸਰਕਾਰ ਨੂੰ ਹੱਕ ਦਿੰਦਾ ਹੈ ਕਿ ਉਹ ਕਿਸੇ ਨੂੰ ਵੀ ਸ਼ੱਕ ਦੇ ਆਧਾਰ ਤੇ ਬਿਨਾਂ ਮੁਕੱਦਮਾ ਚਲਾਏ, ਬਿਨਾਂ ਦੋਸ਼ ਸਾਬਿਤ ਕੀਤੇ ਦੇਸ਼ ਦੀ ਸੁਰੱਖਿਆ ਦਾ ਖਤਰਾ ਕਹਿ ਕੇ ਜੇਲ੍ਹ ਵਿੱਚ ਡੱਕ ਕੇ ਰੱਖ ਸਕਦੀ ਹੈ। ਇਸ ਤਰ੍ਹਾਂ ਜਦ ਤੱਕ ਸਰਕਾਰ ਨਹੀਂ ਚਾਹੇਗੀ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀ ਜੇਲ੍ਹ ਵਿੱਚ ਬੰਦ ਰਹਿਣਗੇ। ਕੋਈ ਦਲੀਲ, ਕੋਈ ਅਪੀਲ ਉਹਨਾਂ ਨੂੰ ਆਜ਼ਾਦ ਨਹੀਂ ਕਰਵਾ ਸਕਦੀ। ਅਜਿਹੇ ਵਿੱਚ ਦੋ ਹੀ ਰਾਹ ਬਚਦੇ ਹਨ, ਜਾਂ ਤਾਂ ਮੁਆਫੀ ਮੰਗ ਕੇ ਕੇਸ ਰਫਾ ਦਫਾ ਕਰਵਾਇਆ ਜਾਵੇ ਜਾਂ ਫਿਰ ਚੋਣਾਂ ਜਿੱਤ ਕੇ ਜੇਲ੍ਹ ਤੋਂ ਬਾਹਰ ਆਇਆ ਜਾਵੇ। ਇੱਕ ਰਾਹ ਹੈ ਪਛਤਾਵੇ ਦਾ, ਦੂਜਾ ਹੈ ਅਗਲੇ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣ ਦਾ। ਇੱਕ ਰਾਹ ਹੈ ਤਾਕਤ ਮੂਹਰੇ ਘੁੱਟਣੇ ਟੇਕਣ ਦਾ, ਦੂਜਾ ਹੈ ਆਪਣੇ ਨਾਲ ਜੁੜੀ ਲੋਕ ਸ਼ਕਤੀ ਰਾਹੀਂ ਅਗਲੇ ਨੂੰ ਗੋਡੇ ਭਾਰ ਲਿਆਉਣ ਦਾ। ਇੱਕ ਰਾਹ ਹੈ ਬੁਜ਼ਦਿਲੀ ਦਾ, ਅਨੈਤਿਕਤਾ ਦਾ ਅਤੇ ਅਧਰਮ ਦਾ, ਪਰ ਦੂਜਾ ਰਾਹ ਹੈ ਅਣਖ ਗੈਰਤ ਨਾਲ ਧਰਮ ਦੀ ਜੈਕਾਰ ਦਾ। ਭਾਈ ਅੰਮ੍ਰਿਤਪਾਲ ਸਿੰਘ ਨੇ ਦੂਜਾ ਰਾਹ ਚੁਣਿਆ ਹੈ। ਸਰਦਾਰ ਰਾਜਦੇਵ ਸਿੰਘ Khalsa ਨੇ ਪ੍ਰੈਸ ਨੂੰ ਵੀ ਇਹੀ ਕਿਹਾ।
ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ, ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ, ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ। ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ, ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ ਆ। ਇਹ ਕਿਵੇਂ ਪਤਾ ਲੱਗੂ ਵੀ ਜੇ ਹੁਣ ਬੈਠੇ ਆ ਉੱਥੇ ਜੇਲ੍ਹ ਦੇ ਵਿੱਚ ਬੈਠੇ, ਭਾਈ ਅੰਮ੍ਰਿਤਪਾਲ ਸਿੰਘ ਬੈਠੇ ਆ ਜੀ, ਚੋਣਾਂ 'ਚ ਅਸੀਂ ਹਿੱਸਾ ਨਹੀਂ ਲੈਂਦੇ, ਬੈਠੇ ਬੈਠੇ ਰਹੋ ਸਾਰੀ ਉਮਰ, ਕਿਸੇ ਨੇ ਪੁੱਛਣਾ ਹੀ ਨਹੀਂ ਹੈ।
ਜਨਤਾ ਦਾ ਫਤਵਾ ਤਾਂ ਆਉਂਦਾ ਹੈ, ਸਰਕਾਰ ਨੇ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੀਤਾ, ਨੈਤਿਕ ਤੌਰ ਤੇ ਗਲਤ ਕੀਤਾ, ਮੋਰਲੀ ਗਲਤ ਸੀਗਾ, ਇਹ ਲੋਕ ਵਿਰੋਧੀ ਸੀ, ਇਹ ਫਤਵਾ ਉੱਥੇ ਦੀ ਜਨਤਾ ਨੇ ਦੇਣਾ। ਜਿਹੜਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਗ੍ਰਿਫਤਾਰੀ ਦਾ, ਉਹ ਲੋਕਾਂ ਦੇ ਫਤਵੇ ਨਾਲ ਹੀ ਰੱਦ ਹੋਊਗਾ ਨਾ ਉਹ।
ਇਹੀ ਫੈਸਲਾ ਜੇਲ੍ਹ 'ਚ ਬੰਦ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 1989 ਦੀਆਂ ਲੋਕ ਸਭਾ ਚੋਣਾਂ ਵਿੱਚ ਭਾਗ ਲੈਣ ਸਮੇਂ ਲਿਆ ਸੀ। ਉਹ ਤਰਨਤਾਰਨ ਸੀਟ ਤੋਂ ਖੜੇ ਹੋਏ ਅਤੇ 4.5 ਲੱਖ ਤੋਂ ਵੱਧ ਰਿਕਾਰਡ ਮਾਰਜਿਨ ਨਾਲ ਚੁਣੇ ਗਏ ਸਨ ਅਤੇ ਜੇਲ੍ਹ ਤੋਂ ਬਾਹਰ ਆਏ। ਸਰਦਾਰ ਮਾਨ ਨੂੰ ਇੰਦਰਾ ਗਾਂਧੀ ਕਤਲ ਸਮੇਤ ਬਗਾਵਤ ਨਾਲ ਜੁੜੇ ਹੋਏ ਵੱਖ-ਵੱਖ ਕੇਸਾਂ ਦੇ ਅਧੀਨ ਗ੍ਰਿਫਤਾਰ ਕੀਤਾ ਗਿਆ ਸੀ। ਸਰਦਾਰ ਮਾਨ ਫਰੀਦਕੋਟ ਦੇ ਐਸਐਸਪੀ ਲੱਗੇ ਹੋਏ ਸਨ। ਜਦ 1984 'ਚ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਸਰਦਾਰ ਮਾਨ ਨੇ ਰੋਸ ਵਜੋਂ ਨੌਕਰੀ ਤੋਂ ਅਸਤੀਫਾ ਦਿੱਤਾ ਸੀ ਅਤੇ ਅੰਡਰਗਰਾਉਂਡ ਹੋ ਗਏ ਸਨ, ਲੇਕਿਨ ਨੇਪਾਲ ਬਾਰਡਰ ਤੇ ਫੜੇ ਗਏ। 1984 ਦੇ ਗ੍ਰਿਫਤਾਰ ਹੋਏ ਸਰਦਾਰ ਮਾਨ ਚੋਣ ਜਿੱਤ ਕੇ 1989 ਵਿੱਚ ਜੇਲ੍ਹ ਤੋਂ ਬਾਹਰ ਆਏ ਸਨ। ਸਰਕਾਰ ਦੀਆਂ ਨਜ਼ਰਾਂ ਵਿੱਚ ਕੋਈ ਬਾਗੀ ਹੈ, ਲੇਕਿਨ ਜੇ ਲੋਕਾਂ ਦਾ ਮਸੀਹਾ ਹੈ ਤਾਂ ਜੇਲ੍ਹ ਦੀਆਂ ਸਲਾਖਾਂ ਉਸ ਨੂੰ ਲੰਮੇ ਸਮੇਂ ਤੱਕ ਨਹੀਂ ਡੱਕ ਸਕਦੀਆਂ। ਇਹ ਹੈ ਡੈਮੋਕ੍ਰੇਸੀ ਦੀ ਖੂਬਸੂਰਤੀ, ਇਹ ਹੈ ਲੋਕਾਂ ਦੀ ਅਸਲ ਸ਼ਕਤੀ। ਇਸ ਲਈ ਜੇ ਫੈਸਲਾ ਲੋਕਾਂ ਤੋਂ ਕਰਵਾਉਣਾ ਹੈ ਤਾਂ ਚੋਣ ਲੜਨੀ ਪਵੇਗੀ। ਸੰਵਿਧਾਨ ਨੂੰ ਮੰਨਣਾ ਜਾਂ ਨਾ ਮੰਨਣਾ ਵੱਖਰਾ ਵਿਸ਼ਾ ਹੈ, ਲੇਕਿਨ ਜੋ ਕਾਨੂੰਨ ਵਰਤ ਕੇ ਗ੍ਰਿਫਤਾਰੀ ਹੋਈ ਹੈ, ਉਸੇ ਕਾਨੂੰਨ ਰਾਹੀਂ ਬਾਹਰ ਆਉਣ ਦੇ ਰਾਹ ਲੱਭਣੇ ਪੈਣਗੇ। ਇਸ ਲਈ ਜੇ ਜੇਲ੍ਹ 'ਚ ਬੰਦ ਬੰਦੇ ਨੂੰ ਚੋਣ ਲੜਨ ਦੀ ਇਜਾਜ਼ਤ ਕਾਨੂੰਨ ਦਿੰਦਾ ਹੈ ਤਾਂ ਆਪਣੇ ਇਸ ਹੱਕ ਨੂੰ ਵਰਤਣਾ ਨਾ ਗਲਤ ਹੈ, ਨਾ ਹੀ ਆਪਣੇ ਮੂਲ ਸਟੈਂਡ ਤੋਂ ਪਾਸਾ ਵਟਣਾ ਹੈ। ਲੇਕਿਨ ਚੋਣ ਕਮਿਸ਼ਨ ਦੀਆਂ ਨਵੀਆਂ ਸੇਧਾਂ ਦੇ ਰੂਬਰੂ ਚੋਣਾਂ ਵਿੱਚ ਖੜਾ ਹੋਣਾ ਇੰਨਾ ਆਸਾਨ ਨਹੀਂ। ਨਵੀਆਂ ਸੇਧਾਂ ਵਿੱਚ ਜੇਲ੍ਹ 'ਚ ਬੰਦ ਉਮੀਦਵਾਰ ਦੇ ਰਾਹ 'ਚ ਅੜਿੱਕੇ ਖੜੀ ਕੀਤੇ ਗਏ ਹਨ। ਕਿਹਾ ਜਾਵੇ ਕਿ ਲੋਕਤੰਤਰ ਦੇ ਦੁਸ਼ਮਣਾਂ ਵੱਲੋਂ ਡੈਮੋਕ੍ਰੈਟਿਕ ਹੱਕਾਂ ਤੇ ਡਾਕੇ ਮਾਰੇ ਗਏ ਹਨ। ਸਰਦਾਰ ਸਿਮਰਨਜੀਤ ਸਿੰਘ ਮਾਨ ਵੇਲੇ ਇਹ ਅੜਿੱਕੇ ਨਹੀਂ ਸਨ। ਕਿਹੜੇ ਹਨ ਇਹ ਕਾਨੂੰਨੀ ਅੜਿੱਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨੋਮੀਨੇਸ਼ਨ ਨੂੰ ਰੱਦ ਕਰਵਾ ਸਕਦੇ ਹਨ? ਆਓ ਜਾਣਦੇ ਹਾਂ। ਮਾਹਿਰਾਂ ਦੇ ਮੁਤਾਬਕ ਭਾਰਤੀ ਚੋਣ ਕਮਿਸ਼ਨ ਦੇ ਦੋ ਨਵੇਂ ਨਿਯਮ ਜੇਲ੍ਹ 'ਚੋਂ ਚੋਣ ਲੜਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਲਈ ਵੱਡੀ ਬਾਧਾ ਬਣ ਕੇ ਸਾਹਮਣੇ ਖੜੇ ਹਨ। ਪਹਿਲਾ ਇਹ ਕਿ ਜੇਲ੍ਹ ਦੇ ਵਿੱਚ ਬੰਦ ਚੋਣ ਲੜਨ ਵਾਲੇ ਕੈਂਡੀਡੇਟ ਨੂੰ ਜੇਲ੍ਹ ਸੁਪਰਇੰਟੈਂਡੈਂਟ ਦੇ ਸਾਹਮਣੇ ਸੰਵਿਧਾਨ ਵਿੱਚ ਯਕੀਨ ਹੋਣ ਦਾ ਹਲਫਨਾਮਾ ਦੇਣਾ ਪਵੇਗਾ, ਜੋ ਜੇਲ੍ਹ ਸੁਪਰਇੰਟੈਂਡੈਂਟ ਅੱਗੇ ਸੰਬੰਧਿਤ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਭੇਜੇਗਾ। ਦੂਜਾ ਇਹ ਕਿ ਨੋਮੀਨੇਸ਼ਨ ਭਰਨ ਤੋਂ 24 ਘੰਟੇ ਪਹਿਲਾਂ ਕੈਂਡੀਡੇਟ ਨੂੰ ਚੋਣ ਖਰਚੇ ਲਈ ਨਵਾਂ ਬੈਂਕ ਅਕਾਊਂਟ ਖੁਲਾਉਣਾ ਜ਼ਰੂਰੀ ਹੈ।
ਇਹਨਾਂ ਦੋਵੇਂ ਮਦਾਂ ਨੂੰ ਪੂਰਾ ਕਰਨਾ ਪੰਜਾਬ ਤੋਂ ਇੰਨੀ ਦੂਰ ਜੇਲ੍ਹ 'ਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਲਈ ਵਿਅਕਤੀਗਤ ਤੌਰ ਤੇ ਕਿੰਨਾ ਸੰਭਵ ਹੋਵੇਗਾ, ਇਹ ਅੱਜ ਦਾ ਵੱਡਾ ਸਵਾਲ ਹੈ। ਕਿਉਂਕਿ ਸੁਣਨ 'ਚ ਆ ਰਿਹਾ ਹੈ ਪੰਜਾਬ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ 'ਚ ਚੱਲ ਰਹੇ ਦੋ ਕੇਸਾਂ ਦੇ ਸਿਲਸਿਲੇ ਵਿੱਚ ਨੋਮੀਨੇਸ਼ਨ ਦੇ ਦਿਨਾਂ ਵਿੱਚ ਹੀ ਰਿਮਾਂਡ ਤੇ ਆਸਾਮ ਤੋਂ ਲੈ ਕੇ ਪੰਜਾਬ ਆ ਰਹੀ ਹੈ, ਤਾਂ ਜੋ ਨੋਮੀਨੇਸ਼ਨ ਬਾਬਤ ਹਲਫਨਾਮੇ ਲਈ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਜੇਲ੍ਹ ਸੁਪਰਡੈਂਟ ਦੇ ਕੋਲ ਮੌਜੂਦ ਹੀ ਨਾ ਰਹਿ ਸਕੇ ਅਤੇ ਉਸ ਦਾ ਨੋਮੀਨੇਸ਼ਨ ਰੱਦ ਹੋ ਜਾਵੇ।
ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ ਵਿੱਚ। ਰੱਦ ਤਾਂ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਕੂਨਾ ਛੱਡਾਂਗੇ। ਜੇ ਅਸੀਂ ਲਕੂਨਾ ਨਹੀਂ ਛੱਡਦੇ, ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਰੱਦ ਕਿਹੜੇ ਆਧਾਰ ਤੇ ਹੋ ਜਾਣਗੇ? ਹੁਣ ਮੈਂ ਆਪਦਾ ਕਵਰੇਜ ਉਮੀਦਵਾਰ ਭਰਦਾ ਫਿਰਦਾ, ਮੈਂ ਭਰਿਆ ਹੀ ਨਹੀਂ ਸੀ ਜਦੋਂ ਮੈਂ ਸੀ, ਵੀ ਰੱਦ ਹੁੰਦੇ ਹੀ ਨਹੀਂ, ਰੱਦ ਕਿਵੇਂ ਹੋ ਜਾਣਗੇ? ਸਾਨੂੰ ਜਦੋਂ ਆਪ ਜਾਣਕਾਰੀ ਹੈ ਕਾਨੂੰਨ ਦੀ, ਸਾਰਾ ਕੁਝ ਪਤਾ, ਰੱਦ ਤਾਂ ਕਿਸੇ ਗੱਲ ਤੇ ਹੀ ਹੋਣਗੇ ਨਾ। ਉਹ ਉਹੀ ਤਾਂ ਰੱਦ ਕਰ ਨਹੀਂ ਸਕਦਾ ਵੀ ਮੈਂ ਫਲਾਣੇ ਨੂੰ ਵਧੀਆ ਨਹੀਂ ਸਮਝਦਾ, ਮੈਂ ਰੱਦ ਕਰਦਾ ਇਸ ਦਾ। ਉਹ ਤਾਂ ਕੋਈ ਭਰ ਦੋ, ਉਹਦੇ 'ਚ ਤਾਂ ਕੋਈ ਗੱਲ ਨਹੀਂ ਨਾ ਜੀ। ਰੱਦ ਨਹੀਂ ਹੁੰਦੇ ਕਿਸੇ ਹਾਲਤ 'ਚ, ਰੱਦ ਹੋਣ ਦਾ ਕੋਈ ਪ੍ਰਸ਼ਨ ਨਹੀਂ ਪੈਦਾ ਹੁੰਦਾ ਵੀ ਰੱਦ ਹੋਣਗੇ ਉਹਨਾਂ ਦੇ।
ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਐਲਾਨ ਨੇ ਪੰਥਕ ਸਫਿਆਂ ਵਿੱਚ ਨਵੀਂ ਆਸ ਜਗਾਈ ਹੈ। ਵੱਖਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਜਿੱਥੇ ਅਕਾਲੀ ਦਲ ਅੰਮ੍ਰਿਤਸਰ ਨੇ ਮੈਦਾਨ 'ਚੋਂ ਆਪਣਾ ਉਮੀਦਵਾਰ ਹਟਾ ਲਿਆ ਹੈ, ਅਕਾਲੀ ਦਲ ਫਤਿਹ ਸਮੇਤ ਹੋਰ ਪੰਥਕ ਜਥੇਬੰਦੀਆਂ ਨੇ ਪੂਰੀ ਹਿਮਾਇਤ ਦੇ ਦਿੱਤੀ ਹੈ, ਉੱਥੇ ਹੀ ਬਾਦਲ ਦਲ ਨੇ ਮੁਕਾਬਲੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਕੇ ਆਪਣੀ ਅਸਲੀਅਤ ਉਜਾਗਰ ਕਰ ਦਿੱਤੀ ਹੈ। ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਹਰਪਾਲ ਸਿੰਘ ਬਲੇਰ ਨੇ ਮੈਦਾਨ ਛੱਡਣ ਬਾਰੇ ਜੋ ਕਿਹਾ,
ਆਏ ਆ ਪੰਜਾਬ ਤੇ ਉਹਨਾਂ ਨੇ ਇੱਕ ਲਹਿਰ ਚਲਾਈ ਆ ਕਿ ਨਸ਼ਾ ਬੰਦ ਕਰਾ ਕੇ ਤੇ ਅੰਮ੍ਰਿਤ ਸੰਚਾਰ ਕਰਾਉਣਾ।
ਹੂੰ ਹੂੰ।
ਉਸ ਲਹਿਰ ਨੂੰ ਪ੍ਰੀ ਪਲਾਨ ਸਰਕਾਰਾਂ ਵੱਲੋਂ ਬੰਦ ਕੀਤਾ ਗਿਆ ਹੈ।
ਹੂੰ।
ਈਵਨ ਸਰਕਾਰਾਂ ਦੇ ਨਾਲ ਕੋਸ਼ਿਸ਼ ਜਿਹੜੇ ਸਾਡੇ ਇੱਥੋਂ ਦੇ ਲੱਤਾਂ ਖਿੱਚਣ ਵਾਲੇ ਲੋਕ ਉਹ ਪੂਰੀ ਤਰ੍ਹਾਂ ਰਲੇ ਸੀ ਤੇ ਉਹਨਾਂ ਨੇ ਉਸ ਲਹਿਰ ਨੂੰ ਬੰਦ ਕਰ ਦਿੱਤਾ।
ਹੂੰ ਹੂੰ।
ਇਸ ਕਰਕੇ ਨਹੀਂ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੁਝ ਐਮਪੀ ਬਣਨਾ ਹੈ ਜਾਂ ਐਮਐਲਏ ਬਣਨਾ, ਤਾਂ ਮੈਂ ਇਸ ਕਰਕੇ ਲੱਗਿਆ ਕਿ ਉਹਨਾਂ ਨੇ ਉਸ ਨਸ਼ੇ ਦਾ ਗੜ੍ਹ ਖਤਮ ਕਰਨ ਦੀ ਗੱਲ ਕੀਤੀ ਹੈ ਤੇ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਹੈ।
ਹੂੰ।
ਤੇ ਇੱਕ ਉਹਨਾਂ ਇਹ ਵੀ ਕਹਿਤਾ ਸੀ ਕਿ ਸਾਡੀ ਜਿਹੜੀ ਆ ਉਹ ਸਿਆਸੀ ਧਿਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਦੋਂ ਵੀ ਅਸੀਂ ਸਪੋਰਟ ਕਰਾਂਗੇ ਇਹਨੂੰ ਕਰਾਂਗੇ। ਸੋ ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਤੇ ਉਹਨਾਂ ਦੇ ਵਾਸਤੇ ਮੈਨੂੰ ਸੀਟ ਛੱਡਣੀ ਕੋਈ ਵੱਡੀ ਨਹੀਂ।
ਹੂੰ ਹੂੰ।
ਪੰਥ ਦੇ ਹਿੱਤਾਂ ਵਾਸਤੇ ਤਾਂ ਬੰਦਾ ਆਪਣੀ ਜਾਨ ਦੇ ਦਿੰਦਾ ਮਖੂ ਸਾਹਿਬ।
ਜੀ।
ਇਹ ਕਿੱਡੀ ਕੁ ਗੱਲ ਹੈ, ਸਾਡੇ ਵਡੇਰਿਆਂ ਨੇ ਪੰਥ ਵਾਸਤੇ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਇੱਕ ਸੀਟ ਛੱਡਣੀ ਸਾਡੇ ਵਾਸਤੇ ਕਿੱਡੀ ਕੁ ਗੱਲ ਹੈ।
ਜੀ।
ਅਤੇ ਬੀਬੀ ਪਰਮਜੀਤ ਕੌਰ ਖਰੜਾ ਦੇ ਵਿਚਾਰ ਗੌਰ ਕਰਨ ਵਾਲੇ ਹਨ।
ਅੱਜ ਭਾਈ ਅੰਮ੍ਰਿਤਪਾਲ ਨੂੰ ਉਹਨਾਂ ਨੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਬਾਹਰ ਕੱਢਣ ਦੇ ਲਈ ਅਸੀਂ ਇੱਕ ਮੁੱਠ ਹੋ ਕੇ ਇੰਨੀ ਵੋਟ ਪਾਈਏ ਕਿ ਦਿੱਲੀ ਦੀਆਂ ਕੰਧਾਂ ਕੰਬ ਜਾਣ।
ਬੋਲੇ ਸੋ ਨਿਹਾਲ।
ਅੱਜ ਸਾਰਿਆਂ ਦੀਆਂ ਨਿਗਾਹਾਂ ਖਡੂਰ ਸਾਹਿਬ ਦੇ ਚੋਣ ਮੁਕਾਬਲੇ 'ਚ ਟਿਕੀਆਂ ਹੋਈਆਂ ਹਨ। ਖਡੂਰ ਸਾਹਿਬ ਉਸ ਤਰਨ ਤਾਰਨ ਏਰੀਏ 'ਚ ਆਉਂਦਾ ਹੈ ਜਿੱਥੋਂ ਸਰਦਾਰ ਮਾਨ ਨੇ 1989 ਵਿੱਚ ਰਿਕਾਰਡ ਜਿੱਤ ਹਾਸਲ ਕੀਤੀ ਸੀ। ਉਹੀ ਖਡੂਰ ਸਾਹਿਬ ਜਿੱਥੋਂ ਦੇ ਤਿੰਨ ਸ਼ਮਸ਼ਾਨ ਘਾਟਾਂ 'ਚੋਂ 25,000 ਅਣਪਛਾਤੀਆਂ ਲਾਸ਼ਾਂ ਦੀ ਸ਼ਨਾਖਤ ਕਰਕੇ ਐਡਵੋਕੇਟ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਭਾਰਤ ਸਰਕਾਰ ਦੇ ਘਿਨਾਉਣੇ ਚਿਹਰੇ ਨੂੰ ਬੇਨਕਾਬ ਕੀਤਾ ਸੀ ਅਤੇ ਖੁਦ ਉਸੇ ਸਰਕਾਰ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਗਏ ਸਨ। ਲੇਕਿਨ ਉਸੇ ਦੀ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਰਾ ਦਿੱਤਾ ਸੀ। ਇਸੇ ਨਾਲ ਦਿਓ ਇਜਾਜ਼ਤ। ਉਮੀਦ ਹੈ ਖਬਰਸਾਰ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਸਾਰਥਕ ਲੱਗੀ। ਜੇ ਹਾਂ ਤਾਂ ਆਪਣੀ ਰਾਏ ਵੀ ਦਿਓ, ਹੇਠਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਲਿਖ ਕੇ ਦੱਸੋ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਵੀ ਕਰ ਦਿਓ। ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਖੁਸ਼ ਰਹੋ, ਆਬਾਦ ਰਹੋ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੇ ਮੁੱਦੇ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।